ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਚਹਾਣ ਕੇ, ਬਾਈ ਕੋਲ ਫਾਰਮ ਹੀ ਖੋਲ੍ਹਿਆ ਵਾ ਆਪਦਾ ਤੇ ਵਪਾਰ ਪੁਣ ਦਾ ਵੀ ਕੰਮ ਕਰਦਾ। ਬਾਕੀ ਕਰਾਉਣਾ ਤੁਹਾਡੀ ਗੱਲਬਾਤ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਹੈ ਜੀ, ਕਰਾਉਣਾ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਵੀਰੇ ਆਪਣਾ?
ਚੈਨਲ ਦੇਖਣ ਸਭ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਠੀਕ ਹੈ ਜੀ।
ਪਿੰਡ ਚਹਾਨ ਕੇ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਕਿੰਨਵੇਂ ਸੂਏ ਮੱਝ ਆ ਵੀਰੇ ਇਹ ਆਪਣੀ?
ਇਹ ਮੱਝ ਜੀ ਦੂਜੇ ਸੂਏ ਸੂਈ ਵੀ ਆ।
ਠੀਕ ਹੈ ਜੀ।
ਦੰਦਾਂ 'ਚ ਹੀ ਆ ਹਜੇ।
ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਆ ਵੀਰੇ ਇਹ?
ਦੁੱਧ ਦੇ ਥੱਲੇ ਜੀ 13 ਲੀਟਰ ਦੁੱਧ ਆ ਜੀ।
ਠੀਕ ਹੈ ਜੀ। ਤੇ ਮੁੱਲ ਵਾੜੀ ਵੀਰੇ ਆਪਣੀ ਇਹਦੀ?
ਮੁੱਲ ਜੀ ਇਹ ਦੇਣ ਲੈਣ ਮੁੱਲ ਜਿੰਨਾ ਮਰਜ਼ੀ ਕਰੀਏ, ਦੇਣ ਲੈਣ 95,000 ਦੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਪੂਰਾ ਮਿਣ ਕੇ ਦੋਗੇ?
ਮਿਣ ਕੇ ਦੇਵਾਂਗੇ ਜੀ, ਲੀਟਰ ਪਾ ਕੇ ਲੈ ਕੇ ਜਾਵੇ ਅਗਲਾ ਜਿਹੜਾ ਆਊਗਾ, ਲੀਟਰ ਪਾ ਕੇ ਲੈ ਕੇ ਜਾਵੇ ਜੀ।
ਚਾਹੇ ਦੋ ਟਾਈਮ, ਚਾਹੇ ਤਿੰਨ।
ਚਾਹੇ ਦੋ ਟਾਈਮ ਚੋ ਲੇ, ਤਿੰਨ ਡੰਗ ਚੋ ਲੇ, ਜਦੋਂ ਮਰਜ਼ੀ ਆ ਜੇ, ਚਾਹੇ ਬੁੜੀ ਚੋ ਲੇ, ਚਾਹੇ ਬੰਦਾ ਚੋ ਲੇ, ਜਿਹੜੇ ਮਰਜ਼ੀ ਚੋ ਲੇ।
ਠੀਕ ਹੈ।
ਕੋਈ ਹੱਥ ਦਾ ਨਹੀਂ ਕਰਦੀ ਜੀ ਇਹ।
ਠੀਕ ਹੈ ਜੀ। ਮਗਰ ਵੀਰੇ ਇਹਦੇ ਕੀ ਆ?
ਮਗਰ ਇਹਦੇ ਕੱਟਾ ਜੀ।
ਕੱਟਾ ਆਹੀ ਵੀਰੇ?
ਆਹੀ ਆ ਜੀ ਕੱਟਾ।
ਬਾਈ ਦੇਖ ਸਕਦੇ।
ਇਹਨੂੰ 11-12 ਦਿਨ ਹੋ ਗਏ ਜੀ ਸੂਈ ਨੂੰ।
11।
ਆ ਨਾੜੂ ਆ ਹਜੇ ਦੇਖ ਲਓ ਤੁਸੀਂ, ਨਾਲ ਟੁੱਟੇ ਹੀ ਆ ਹੁਣ।
ਕੱਟਾ ਮਗਰ ਇਹਦੇ ਤੇ ਦੇਖ ਸਕਦੇ ਹੋ।
ਦੁੱਧ ਬਾਈ ਜਦੋਂ ਮੈਲਾ ਮੂਲਾ ਚੱਲੂ ਨਾ, ਇਹ ਦੁੱਧ 2 ਲੀਟਰ ਹੋਰ ਵੱਧ ਜੂ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਪਲੂਣ ਦਾ 12, 13, 13 ਲੀਟਰ ਦਾ ਰਿਕਾਰਡ ਆ ਜੀ ਇਹਦਾ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਬਾਈ ਚੱਡਾ ਥਣ ਥੁਣ। ਮਾੜਾ ਜਿਹਾ ਖੋਲੋ ਬਾਈ, ਚੱਡਾ ਦਿਖਾਈ, ਨਾਲ ਤੋਰ ਕੇ ਦਿਖਾਈ।
ਲਓ ਜੀ, ਲਓ।
ਪਿੰਡ ਚਹਾਨ ਕੇ, ਜ਼ਿਲ੍ਹਾ ਬਰਨਾਲਾ ਜੀ। ਦੇਖ ਸਕਦੇ ਹੋ ਚੱਡਾ ਚੁੱਡਾ, ਬਾਈ ਕਹਿੰਦਾ ਮਿਣ ਕੇ ਦੁੱਧ ਦਵਾਂਗੇ ਚੋ ਕੇ ਜਮਾਂ। ਬਾਈ ਮੋੜ ਲਿਓ। ਪੂਰੀ ਥੱਲੇ ਵਾਲੀ ਝੋਟੀ ਹੈ।
ਬਾਈ ਹਜੇ ਟਾਈਮ ਵੀ ਕੁਛ ਨਹੀਂ ਹੋਇਆ ਨਾ, ਹਜੇ ਟਾਈਮ ਬਹੁਤ ਪਿਆ।
ਟਾਈਮ ਬਹੁਤ ਪਿਆ ਜੀ।
ਹਾਂਜੀ।
ਤਾਂ ਕਰਕੇ ਚੱਡਾ ਜਿਹਾ ਤੁਹਾਨੂੰ ਘੱਟ ਦਿੰਦਾ। ਬਾਕੀ ਬਾਈ ਕਹਿੰਦਾ ਮਿਣ ਕੇ ਫੁੱਲ ਗਾਰੰਟੀ ਹੋਊਗੀ ਜੀ। ਤੇ ਮੱਝਾਂ ਦੀ ਤਸੱਲੀ ਨਾਲ ਰੇਟ ਤੁਹਾਨੂੰ ਬਾਈ ਜੀ ਨੇ ਦੱਸ ਦਿੱਤਾ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਅਸੀਂ ਵੀਡੀਓ ਦਿਖਾਉਂਦੇ ਰਹੀਏ ਜੀ। ਚੱਡਾ ਚੁੱਡਾ ਦੇਖ ਸਕਦੇ ਹੋ, ਬਾਕੀ ਟਾਈਮ ਕੁਛ ਨਹੀਂ, 10, 11, 10 ਕੁ ਵਜੇ ਜੀ। ਤੇ
ਇਹਦਾ ਹੱਥ ਨੂੰ ਪੂਰਾ ਬਣ ਜਾਂਦੀ ਹੈ ਜੀ।
ਠੀਕ ਹੈ।
ਇੱਕ ਡੰਗ ਤੇ ਜਦੋਂ ਚੋ ਕੇ ਹਟਾਂਗੇ, ਫਿਰ ਖਾਲੀ ਹੋ ਜੂ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਆਪਣਾ ਜੀ 81461 ਜੀ।
ਠੀਕ ਹੈ ਜੀ।
99180।
ਦੁਬਾਰੇ ਫਿਰ ਦੱਸ ਦਿਓ।
81461।
ਠੀਕ ਹੈ ਜੀ।
99180।
ਠੀਕ ਹੈ, ਦੇਖ ਸਕਦੇ ਹੋ ਜੀ ਸੱਜਰ ਸੂਈ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।